ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਭਗਤਾ ਮਨ ਆਨੰਦ ਗੋਬਿੰਦ।
ਹਾਂ, ਇਹ ਆਨੰਦ ਪਦ ਤੇ ਵਿਸਰਾਮ ਲਾਉਣਾ ਹੈ। ਭਗਤਾ ਮਨ ਆਨੰਦ ਗੋਬਿੰਦ।
ਅਸਥਿਤ ਭਏ ਬਿਨਸੀ ਸਭ ਚਿੰਦ, ਭੈ ਭ੍ਰਮ ਬਿਨਸ ਗਏ ਖਿਨ ਮਾਹੇ। ਪਾਰ ਬ੍ਰਹਮ ਵਸਿਆ ਮਨ ਆਏ, RAM RAM ਸੰਤ ਸਦਾ ਸਹਾਏ। ਘਰ ਬਾਹਰ ਨਾਲੇ ਪਰਮੇਸ਼ਰ, ਰਵ ਰਹਿਆ ਪੂਰਨ ਸਭ ਠਾਏ। ਰਹਾਉ। ਧਨ ਮਾਲ ਜੋਬਨ ਜੁਗਤ ਗੋਪਾਲ, ਜੀ ਪ੍ਰਾਣ ਨਿਤ ਸੁਖ ਪ੍ਰਤਪਾਲ।
ਹਾਂਜੀ,
ਆਪਣੇ ਦਾਸ ਕੋ ਦੇ ਰਾਖੈ ਹਾਥ, ਨਿਮਖ ਨਾ ਛੋਡੈ ਸਾਧ ਹੀ ਸਾਥ। ਹਰ ਸਾ ਪ੍ਰੀਤਮ ਅਵਰ ਨ ਕੋਇ, ਸਾਰ ਸੰਭਾਲੇ ਸਾਚਾ ਸੋਏ। ਮਾਤ ਪਿਤਾ ਸੁਤ ਬੰਧ ਨਰਾਇਣ।
ਇਹ ਵਿਸਰਾਮ ਲਾਉਣਾ ਹੈ। ਮਾਤ ਪਿਤਾ ਸੁਤ ਬੰਦ, ਇੱਥੇ ਵਿਸਰਾਮ। ਨਰਾਇਣ।
ਆਦ ਜੁਗਾਦ ਭਗਤ ਗੁਣ ਗਾਇਣ, ਤਿਸ ਕੀ ਧਰ ਪ੍ਰਭ ਕਾ ਮਨ ਜੋਰ। ਏਕ ਬਿਨਾ ਦੂਜਾ ਨਹੀਂ ਹੋਰ, ਨਾਨਕ ਕੈ ਮਨ ਇਹੋ ਪੁਰਖਾਰਥ।
ਹਾਂ, ਨਾਨਕ ਕੈ ਮਨ, ਇੱਥੇ ਵਿਸਰਾਮ ਲਾਉਣਾ ਹੈ। ਇਹੋ ਪੁਰਖਾਰਥ।
ਪ੍ਰਭੂ ਹਮਾਰਾ ਸਾਰੇ ਸਵਾਰਥ।
ਭੈਰੋ ਮਹੱਲਾ ਪੰਜਵਾ। ਭੈ ਕਉ ਭਉ ਪੜਿਆ ਸਿਮਰਤ ਹਰ ਨਾਮ।
ਜੀ, ਭੈ ਕਉ ਭਉ ਪੜਿਆ, ਇੱਥੇ ਵਿਸਰਾਮ ਲਾਉਣਾ ਹੈ। ਭੈ ਕਉ ਭਉ ਪੜਿਆ, ਪੜਿਆ ਪੋਲਾ ਬੋਲਣਾ ਹੈ। ਸਿਮਰਤ ਹਰ ਨਾਮ।
ਸਗਲ ਬਿਆਦ ਮਿਟੀ ਤ੍ਰਿਹੁ ਦਾ ਗੁਣ ਕੀ, ਦਾਸ ਕੇ ਹੋਏ ਪੂਰਨ ਕਾਮ। ਰਹਾਉ। ਹਰ ਕੇ ਲੋਕ ਸਦਾ ਗੁਣ ਗਾਵਹਿ, ਤਿਨ ਕੋ ਮਿਲਿਆ ਪੂਰਨ ਧਾਮ। ਜਨ ਕਾ ਦਰਸ ਬਾਂਛੈ ਦਿਨ ਰਾਤੀ, ਹੋਏ ਪੁਨੀਤ ਧਰਮ ਰਾਏ ਜਾਮ। ਕਾਮ ਕ੍ਰੋਧ ਲੋਭ ਮਦ ਨਿੰਦਾ, ਸਾਧ ਸੰਗ ਮਿਟਿਆ ਅਭਿਮਾਨ। ਐਸੇ ਸੰਤ ਭੇਟਹਿ ਵੱਡ ਭਾਗੀ, ਨਾਨਕ ਤਿਨ ਕੈ ਸਾਧ ਕੁਰਬਾਨ।
ਐਸੇ ਸੰਤ ਭਿੱਟ ਹੈ ਵੱਡ ਭਾਗੀ, ਇੱਥੇ ਵਿਸਰਾਮ ਹੈ। ਨਾਨਕ ਤਿਨ ਕੈ ਸਾਧ ਕੁਰਬਾਨ।
ਭੈਰਵ ਮਹੱਲਾ ਪੰਜਵਾ। ਪੰਚ ਮੱਜਮੀ ਜੋ ਪੰਚਨ ਰਾਖੈ।
ਇਹ ਪਾਠ ਯਾਦ ਰੱਖਣਾ ਹੈ। ਪੰਚ ਮਜਮੀ, ਇਹ ਮਜਮੀ ਪੋਲਾ ਹੀ ਬੋਲਣਾ ਹੈ। ਪੰਚ ਮਜਮੀ, ਇੱਥੇ ਵਿਸਰਾਮ ਹੈ। ਜੋ ਪੰਚ ਨਾ ਰਾਖੈ, ਇਹ ਪੰਚਨ ਪਾਠ ਪਦਛੇਦ ਪੋਥੀਆਂ 'ਚ ਇਕੱਠਾ ਛਪਿਆ ਹੋਇਆ ਹੈ, ਪਰ ਸੰਪਰਦਾ ਦੇ ਵਿੱਚ ਇਹ ਪਾਠ ਵੱਖਰਾ ਕਰਾਇਆ ਜਾਂਦਾ ਹੈ। ਜੋ ਪੰਚ ਨਾ ਰਾਖੈ।
ਮਿਥਿਆ ਰਸਨਾ ਨਿਤ ਉਠ ਭਾਖੈ, ਚੱਕਰ ਬਣਾਏ ਕਰੈ ਪਾਖੰਡ। ਝੁਰ ਝੁਰ ਪਚੈ ਜੈਸੇ ਤ੍ਰਿ ਅਰੰਡ। ਹਰ ਕੇ ਨਾਮ ਬਿਨਾ ਸਭ ਝੂਠ, ਬਿਨ ਗੁਰ ਪੂਰੇ ਮੁਕਤ ਨਾ ਪਾਈਐ। ਸਾਚੀ ਦਰਗਹਿ ਸਾਕਤ ਮੂਠ। ਰਹਾਉ। ਸੋਈ ਕੁਚੀਲ ਕੁਦਰਤ ਨਹੀਂ ਜਾਣੈ, ਲਿਪਿਆ ਥਾਇ
ਲੀਪਿਆ।
ਲੀਪਿਆ ਥਾਇ ਨਾ ਸੋਚ ਹਰ ਮਾਨੈ।
ਹਾਂ, ਲੀਪਿਆ ਥਾਇ, ਇੱਥੇ ਵਿਸਰਾਮ ਹੈ। ਨਾ ਸੋਚ ਹਰ ਮਾਨੈ।
ਅੰਤਰ ਮੈਲਾ ਬਾਹਰ ਨਿਤ ਧੋਵੈ, ਸਾਚੀ ਦਰਗਹਿ ਆਪਣੀ ਪਤ ਖੋਵੈ। ਮਾਇਆ ਕਾਰਨ ਕਰੈ ਉਪਾਉ, ਕਬਹਿ ਨ ਘਾਲੈ ਸੀਧਾ ਪਾਉ। ਜਿਨ ਕੀਆ ਤਿਸ ਚੀਤ ਨ ਆਣੈ, ਕੂੜੀ ਕੂੜੀ ਮੁਖੋ ਵਖਾਣੈ। ਜਿਸ ਨੂੰ ਕਰਮ ਕਰੇ ਕਰਤਾਰ।
ਜਿਸ ਨੂੰ, ਇੱਥੇ ਵਿਸਰਾਮ ਲਾ ਦਿਓ। ਜਿਸ ਨੂੰ ਕਰਮ ਕਰੇ ਕਰਤਾਰ।
ਜਿਸ ਨੂੰ ਕਰਮ ਕਰੇ ਕਰਤਾਰ, ਸਾਧ ਸੰਗ ਹੋਏ ਤਿਸ ਵਿਵਹਾਰ। ਹਰ ਨਾਮ ਭਗਤ ਸਿਓ ਲਾਗਾ ਰੰਗ, ਕਹੋ ਨਾਨਕ ਤਿਸ ਜਨ ਨਹੀਂ ਭੰਗ।
ਭੈਰੋ ਮਹੱਲਾ ਪੰਜਵਾ। ਨਿੰਦਕ ਕਉ ਫਿਟਕੇ ਸੰਸਾਰ, ਨਿੰਦਕ ਕਾ ਝੂਠਾ ਵਿਵਹਾਰ। ਨਿੰਦਕ ਕਾ ਮੈਲਾ ਆਚਾਰ, ਦਾਸ ਆਪਣੇ ਕਉ ਰਾਖਨਹਾਰ। ਨਿੰਦਕ ਮੁਆ ਨਿੰਦਕ ਕੈ ਨਾਲ, ਪਾਰ ਬ੍ਰਹਮ ਪਰਮੇਸ਼ਰ ਜਾਨ ਰਾਖੇ। ਨਿੰਦਕ ਕੈ ਸਿਰ ਕੜਕਿਓ ਕਾਲ। ਰਹਾਉ। ਨਿੰਦਕ ਕਾ ਕਹਿਆ ਕੋਇ ਨਾ ਮਾਨੈ, ਨਿੰਦਕ ਝੂਠ ਬੋਲ ਪਛਤਾਨੇ। ਹਾਥ ਪਛੋਰਹਿ ਸਿਰ ਧਰਨ ਲਗਾਹੇ, ਨਿੰਦਕ ਕਉ ਦਈ ਛੋਡੈ ਨਾਹੀ। ਇਹ ਦੋਵੇਂ ਕੱਕੇ ਸਾਰੇ ਪੰਕਤੀਆਂ ਦੇ ਦੋਵੇਂ ਬੋਲਨੇ ਹਨ। ਨਿੰਦਕ ਕਉ ਦਈ ਛੋਡੈ ਨਾਹੀ। ਹਰ ਕਾ ਦਾਸ ਕਿਛ ਬੁਰਾ ਨ ਮਾਗੈ। ਨਿੰਦਕ ਕਉ ਲਾਗੈ ਦੁਖ ਸੰਗੈ। ਬਗੁਲੇ ਜਿਉ ਰਹਿਆ ਪੰਖ ਪਸਾਰ। ਬਗੁਲੇ ਜਿਉ, ਇੱਥੇ ਵਿਸਰਾਮ ਲਾ ਦੇਣਾ। ਰਹਿਆ ਪਦ ਵੈਸੇ ਦੇਹਲੀ ਦੀਪਕ ਹੈ, ਦੋਵੇਂ ਪਾਸੇ ਲੱਗ ਜੇਗਾ। ਬਗੁਲੇ ਜਿਉ ਰਹਿਆ ਪੰਖ ਪਸਾਰ, ਮੁਖ ਤੇ ਬੋਲਿਆ ਤਾਂ ਕੱਢਿਆ ਵਿਚਾਰ। ਅੰਤਰਜਾਮੀ ਕਰਤਾ ਸੋਏ, ਹਰ ਜਨ ਕਰੈ ਸੋ ਨਿਹਚਲ ਹੋਏ। ਹਰ ਕਾ ਦਾਸ ਸਾਚਾ ਦਰਬਾਰ, ਜਨ ਨਾਨਕ ਕਹਿਆ ਤਤ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।